ਡਰੱਗਿਸਟ ਐਂਡ ਕੈਮਿਸਟ ਐਸੋਸੀਏਸ਼ਨ ਰੂਪਨਗਰ ਦੀ ਇੱਕ ਮੀਟਿੰਗ ਜ਼ਿਲ੍ਹਾ ਪ੍ਰਧਾਨ ਸੁਦਰਸ਼ਨ ਚੌਧਰੀ ਦੀ ਅਗਵਾਈ ਦੇ ਵਿੱਚ ਨੰਗਲ ਦੇ ਚੀਫ ਰੈਸਟੋਰੈਂਟ ਵਿਖੇ ਹੋਈ, ਜਿੱਥੇ ਵੱਖ-ਵੱਖ ਯੂਨਿਟਾਂ ਦੇ ਪ੍ਰਧਾਨ ਅਤੇ ਸੈਕਟਰੀ ਇਸ ਮੀਟਿੰਗ ਦੇ ਵਿੱਚ ਸ਼ਾਮਿਲ ਹੋਏ। ਇਸ ਮੀਟਿੰਗ ਦੇ ਵਿੱਚ ਪੰਜਾਬ ਕੈਮਿਸਟ ਐਸੋਸੀਏਸ਼ਨ ਦੇ ਪ੍ਰਧਾਨ ਸੁਰਿੰਦਰ ਦੁੱਗਲ ਪਹੁੰਚੇ, ਜਿਨ੍ਹਾਂ ਗੱਲਬਾਤ ਕਰਦੇ ਹੋਏ ਦੱਸਿਆ ਕਿ ਅੱਜ ਦੀ ਇਸ ਮੀਟਿੰਗ ਦੇ ਵਿੱਚ ਕੈਮਿਸਟਾਂ ਨੂੰ ਪੇਸ਼ ਆ ਰਹੀਆਂ ਮੁਸ਼ਕਲਾਂ ਤੇ ਜਿੱਥੇ ਗੱਲਬਾਤ ਕੀਤੀ ਗਈ, ਉੱਥੇ ਹੀ ਉਹਨਾਂ ਸਮੂਹ ਕੈਮਿਸਟਾਂ ਨੂੰ ਪੰਜਾਬ ਸਰਕਾਰ ਦੁਆਰਾ ਬੈਨ ਕੀਤੀਆਂ ਗਈਆਂ ਦਵਾਈਆਂ ਨੂੰ ਵੀ ਨਾ ਵੇਚਣ ਦੀ ਅਪੀਲ ਕੀਤੀ। ਹੋਰ ਜਾਣਕਾਰੀ ਸਾਂਝੀ ਕਰਦਿਆਂ ਉਹਨਾਂ ਦੱਸਿਆ ਕਿ ਸੂਬੇ ਦੇ ਵਿੱਚ ਪੰਜਾਬ ਫਾਰਮੇਸੀ ਕੌਂਸਲ ਦੇ ਚੁਣਾਵ ਹੋਣ ਜਾ ਰਹੇ ਹਨ, ਜਿਸ ਨੂੰ ਲੈ ਕੇ ਅੱਜ ਸੁਸ਼ੀਲ ਕੁਮਾਰ ਬਾਂਸਲ ਅਤੇ ਡਾਕਟਰ ਗੁਰਜੀਤ ਦੀ ਟੀਮ ਵੀ ਇਸ ਜ਼ਿਲ੍ਹਾ ਪੱਧਰੀ ਮੀਟਿੰਗ ਦੇ ਵਿੱਚ ਸ਼ਾਮਲ ਹੋਈ, ਜਿਨ੍ਹਾਂ ਇੱਥੇ ਆ ਕੇ ਸਮੂਹ ਹਾਜ਼ਰ ਮੈਂਬਰਾਂ ਦੇ ਨਾਲ ਕੈਮਿਸਟਾਂ ਨੂੰ ਆ ਰਹੀਆਂ ਸਮੱਸਿਆਵਾਂ ਉੱਤੇ ਵਿਚਾਰ ਵਟਾਂਦਰਾ ਕੀਤਾ, ਉੱਥੇ ਹੀ ਆਪਣੇ ਹੱਕ ਦੇ ਵਿੱਚ ਵੋਟ ਪਾਉਣ ਦੇ ਲਈ ਵੀ ਸਭ ਨੂੰ ਅਪੀਲ ਕੀਤੀ। PCA ਦੇ ਪੰਜਾਬ ਪ੍ਰਧਾਨ ਸੁਰਿੰਦਰ ਦੁੱਗਲ ਅਤੇ ਜ਼ਿਲ੍ਹਾ ਰੂਪਨਗਰ ਤੋਂ ਪ੍ਰਧਾਨ ਸੁਦਰਸ਼ਨ ਚੌਧਰੀ ਨੇ ਆਈ ਹੋਈ ਟੀਮ ਨੂੰ ਚੋਣਾਂ ਦੇ ਵਿੱਚ ਪੂਰਨ ਤੌਰ ਤੇ ਸਮਰਥਨ ਕਰਨ ਦਾ ਆਸ਼ਵਾਸਨ ਦਿੱਤਾ। ਵੇਖੋ ਕੀ ਨੇ ਇਸ ਸਮੁੱਚੇ ਪ੍ਰੋਗਰਾਮ ਦੀਆਂ ਝਲਕੀਆਂ ਤੇ ਗੱਲਬਾਤ ਕਰਦੇ ਹੋਏ ਪੰਜਾਬ ਕੈਮਿਸਟ ਐਸੋਸੀਏਸ਼ਨ ਦੇ ਵੱਖ-ਵੱਖ ਅਹੁਦੇਦਾਰਾਂ ਨੇ ਕੀ ਕਿਹਾ। Nangalcityupdate ਲਈ ਅਵਿਨਾਸ਼ ਸ਼ਰਮਾ ਦੀ ਰਿਪੋਰਟ।
ਜੇ ਡਿਪਾਰਟਮੈਂਟ ਨੇ ਗਲਤ ਕੀਤੀ ਹੈ ਜਾਂ ਜਿਹੜੀ ਏਜੰਸੀ ਹੈ ਉਹਨੇ ਕੁਝ ਉਹਦੇ ਵਿੱਚ ਗਲਤ ਕੀਤਾ, ਤਾਂ he should be responsible, drug department should do it. ਇਹ ਨਹੀਂ ਹੈ ਦੁਬਾਰਾ ਮੇਰੇ ਕੈਮਿਸਟ ਜਿਹੜਾ ਉਹਨੂੰ already things are pipeline and ਸਾਡੀ ਹੀ ਡਿਮਾਂਡ ਸੀ। ਡਰੱਗ ਐਡਵਾਈਜ਼ਰੀ ਕਮੇਟੀ ਜਿਹੜੀ ਆ ਸਾਲਾਂ ਤੋਂ ਪਹਿਲੇ ਚੱਲੀ ਆ ਰਹੀ ਸੀ, ਉਹ ਦੁਬਾਰਾ ਵੀ ਕੀਤੀ ਜਾਵੇ ਔਰ within next one week or so you will be listening also that from Drug Advisory Committee of Punjab Chemist Association ਦੇ ਨੁਮਾਇੰਦੇ ਉਹਦੇ ਵਿੱਚ ਹੋਣਗੇ। You will be knowing.
ਜ਼ਿਆਦਾ ਆਪਾਂ ਸਪੋਰਟ ਕਰ ਸਕੀਏ। ਉਹ ਸਾਡੇ PCA ਵਾਸਤੇ, ਸਾਡੇ RDCA ਵਾਸਤੇ ਬਹੁਤ ਮਾਣ ਵਾਲੀ ਗੱਲ ਹੋਏਗੀ ਜਿਸ ਦਿਨ ਸੁਸ਼ੀਲ ਜੀ ਆਪਣੀ ਟੀਮ ਦੇ ਨਾਲ ਜਿੱਤ ਕੇ ਸਾਡੇ ਕੋਲ ਆਉਣਗੇ ਔਰ ਸਾਡੇ ਨਾਲ ਕੀਤੇ ਵਾਅਦਿਆਂ ਤੇ ਵੀ ਖਰੇ ਉਤਰਨਗੇ ਔਰ ਸਾਡੀ ਵੀ ਫਰਦਰ ਮੋਰ ਜਿਹੜੀ ਸਪੋਰਟ ਹਮੇਸ਼ਾ ਸੁਸ਼ੀਲ ਜੀ ਦੇ ਨਾਲ ਹਮੇਸ਼ਾ ਰਹੇਗੀ। Thank you.
Thank you.
ਮੈਂ ਸੁਦਰਸ਼ਨ ਚੌਧਰੀ, ਪ੍ਰਧਾਨ ਰੋਪੜ ਡਰੱਗਜ਼ ਐਂਡ ਕੈਮਿਸਟ ਐਸੋਸੀਏਸ਼ਨ। ਅੱਜ ਦੀ ਜਿਹੜੀ ਮੀਟਿੰਗ ਸੀਗੀ ਸਾਡੀ, ਸਾਡੀ ਡਿਸਟ੍ਰਿਕਟ ਦੀ ਮੀਟਿੰਗ ਸੀਗੀ ਔਰ ਜਿਸ ਦੇ ਵਿੱਚ ਸਾਡੇ ਪੂਰੇ ਡਿਸਟ੍ਰਿਕਟ ਦੇ ਪ੍ਰਧਾਨ ਔਰ ਜਨਰਲ ਸੈਕਟਰੀ ਦੇ ਵਿੱਚ ਸ਼ਾਮਲ ਹੋਏ ਔਰ ਜਿਹੜੇ ਵੀ ਡਿਸਟ੍ਰਿਕਟ ਦੇ ਪਲਾਨ ਚੱਲ ਰਹੇ ਹੈ ਸਾਡੇ, ਜਿਸ ਤਰ੍ਹਾਂ ਕਿ ਟਰੀ ਪਲਾਂਟੇਸ਼ਨ ਦਾ ਸਾਡਾ ਪ੍ਰੋਜੈਕਟ ਹੋ ਕੇ ਹਟਿਆ ਹੈ, ਉਸ ਤੋਂ ਬਾਅਦ ਸਾਡਾ ਬਲੱਡ ਡੋਨੇਸ਼ਨ ਦਾ ਕੈਂਪ ਦਾ ਹੈ ਪ੍ਰੋਜੈਕਟ ਔਰ ਉਸ ਤੋਂ ਬਾਅਦ ਸਾਡਾ ਜਿਹੜਾ ਹੈਗਾ ਮੈਡੀਕਲ ਕੈਂਪ ਦਾ ਕੈਂਪ, ਉਹਦੇ ਬਾਰੇ ਚ ਵਿਚਾਰ ਵਿਮਰਸ਼ ਕੀਤਾ ਹੈ। ਔਰ ਸਾਨੂੰ ਕੈਮਿਸਟਾਂ ਨੂੰ ਜਿਹੜੀਆਂ ਕਿ ਅੱਜ ਦੀ ਡੇਟ ਦੇ ਵਿੱਚ ਪ੍ਰੋਬਲਮ ਆ ਰਹੀਆਂ, ਉਹਨਾਂ ਦੇ ਵਿੱਚ ਅਵੇਅਰਨੈਸ ਕੀਤਾ ਔਰ ਉਹਨਾਂ ਨੂੰ ਅੱਛੇ ਤਰੀਕੇ ਦੇ ਨਾਲ ਆਪਣੇ ਸਮਾਜ ਦੇ ਵਿੱਚ ਅੱਛੇ ਕੰਮ ਕਰਨ ਵਾਸਤੇ ਪ੍ਰੋਤਸਾਹਿਤ ਕੀਤਾ।
ਔਰ ਇਸ ਦੇ ਨਾਲ ਹੀ ਤੁਹਾਨੂੰ ਜਿਸ ਤਰ੍ਹਾਂ ਕਿ ਪਤਾ ਕਿ ਪੰਜਾਬ ਸਟੇਟ ਫਾਰਮੇਸੀ ਦੇ ਇਲੈਕਸ਼ਨ ਸ਼ੁਰੂ ਹੈ, ਉਸ ਦੇ ਵਿੱਚ ਸਾਡੇ ਦੇ ਵਿੱਚ ਸ਼ਾਮਲ ਸੀਗੇ ਸੁਸ਼ੀਲ ਕੁਮਾਰ ਬਾਂਸਲ ਜੀ ਔਰ ਡਾਕਟਰ ਗੁਰਜੀਤ ਜੀ ਔਰ ਉਹਨਾਂ ਦੀ ਟੀਮ, ਸੰਜੀਵ ਮਾਨਸਾ ਜੀ, ਤੇ ਸਾਡੇ ਜ਼ਿਲ੍ਹੇ ਵੱਲੋਂ ਉਹਨਾਂ ਦਾ ਇਲੈਕਸ਼ਨ ਦੇ ਵਿੱਚ ਪੂਰਾ ਸਮਰਥਨ, ਅਸੀਂ ਵਾਅਦਾ ਕੀਤਾ ਕਿ ਤੁਹਾਨੂੰ ਪੂਰਾ ਸਮਰਥਨ ਦੇ ਕੇ ਤੁਹਾਨੂੰ ਆਪਾਂ ਜਿਤਾਵਾਂਗੇ ਔਰ ਆਉਣ ਵਾਲੇ ਅੱਗੇ ਜਿਹੜਾ ਪੰਜਾਬ ਸਟੇਟ ਫਾਰਮੇਸੀ ਕੌਂਸਲ ਦੇ ਪ੍ਰੈਜ਼ੀਡੈਂਟ ਬਣਾਵਾਂਗੇ।
ਅੱਜ ਸਭ ਤੋਂ ਪਹਿਲਾਂ ਮੈਂ ਪੰਜਾਬ ਕੈਮਿਸਟ ਐਸੋਸੀਏਸ਼ਨ ਦੇ ਪ੍ਰੈਜ਼ੀਡੈਂਟ, ਸਾਡੇ ਪੰਜਾਬ ਦੇ ਪਿੱਲਰ ਸ਼੍ਰੀ ਸੁਰਿੰਦਰ ਦੁੱਗਲ ਜੀ ਦਾ ਤੇ ਰੋਪੜ ਡਿਸਟ੍ਰਿਕਟ ਕੈਮਿਸਟ ਐਸੋਸੀਏਸ਼ਨ ਦੇ ਪ੍ਰਧਾਨ ਸੁਦਰਸ਼ਨ ਚੌਧਰੀ ਜੀ ਦਾ ਅੱਜ ਦੀ ਸਾਡੀ ਇਸ ਮੀਟਿੰਗ ਦਾ ਸਾਨੂੰ ਹਿੱਸਾ ਬਣਾਉਣ ਲਈ, ਸਾਡੀ ਟੀਮ ਨੂੰ ਹਿੱਸਾ ਬਣਾਉਣ ਲਈ ਮੈਂ ਸਭ ਤੋਂ ਪਹਿਲਾਂ ਉਹਨਾਂ ਦਾ ਧੰਨਵਾਦ ਕਰਦਾਂਗਾ। ਪੰਜਾਬ ਫਾਰਮੇਸੀ ਕੌਂਸਲ ਦੀ ਇਲੈਕਸ਼ਨ ਸਟਾਰਟ ਹੋ ਚੁੱਕੀ ਹੈ। PCA ਵੱਲੋਂ ਸਾਨੂੰ ਸਾਡੀ ਟੀਮ ਨੂੰ ਰਿਕੋਗਨਾਈਜੇਸ਼ਨ ਕੀਤਾ ਗਿਆ ਹੈ। ਸ੍ਰੀ ਸੁਰਿੰਦਰ ਦੁੱਗਲ ਜੀ ਵੱਲੋਂ ਸਾਡੀ ਟੀਮ ਨਿਯੁਕਤ ਕੀਤੀ ਗਈ ਹੈ 6 ਮੈਂਬਰਸ ਦੀ। ਅਸੀਂ ਉਸ ਸੰਬੰਧੀ ਅੱਜ ਰੋਪੜ ਡਿਸਟ੍ਰਿਕਟ ਦੇ ਪ੍ਰੈਜ਼ੀਡੈਂਟ ਸਾਹਿਬ ਦੀ ਰਹਿਨੁਮਾਈ ਹੇਠ ਜਿੰਨੀਆਂ ਯੂਨਿਟ ਦੇ ਪ੍ਰੈਜ਼ੀਡੈਂਟ ਤੇ ਜਨਰਲ ਸੈਕਟਰੀ ਸੀ, ਉਹਨਾਂ ਨੂੰ ਅੱਜ ਅਸੀਂ ਅਪੀਲ ਕਰਨ ਆਏ ਸੀ ਵੀ ਆਪਣੀ ਇੱਕੋ ਇੱਕ ਕੀਮਤੀ ਵੋਟ ਸਾਡੀ ਪੈਨਲ ਨੂੰ ਦਿੱਤੀ ਜਾਵੇ, ਤਾਂ ਕਿ ਅਸੀਂ ਵੀ ਜੋ ਕੈਮਿਸਟ ਫਾਰਮਾਸਿਸਟ ਭਰਾਵਾਂ ਦੀਆਂ ਪ੍ਰੋਬਲਮਸ ਨੇ, ਕੁਝ ਪਹਿਲਾਂ ਅਸੀਂ ਸੋਲਵ ਕਰ ਚੁੱਕੇ ਹਾਂ, ਜੋ ਕੁਝ ਰਹਿੰਦੀਆਂ ਨੇ ਅਗਲੀ ਟੈਨਿਓਰ ਦੇ ਵਿੱਚ ਉਹਨਾਂ ਨੂੰ ਅਸੀਂ ਸੋਲਵ ਕਰ ਸਕੀਏ।
ਤੇ ਅੱਜ ਮੀਟਿੰਗ ਕੀਤੀ ਗਈ ਤੁਹਾਡੇ ਦੁਆਰਾ, ਉਹਦੇ ਬਾਰੇ ਦੱਸੋ।
ਮੈਂ ਸੁਰਿੰਦਰ ਦੁੱਗਲ, ਪ੍ਰੈਜ਼ੀਡੈਂਟ ਪੰਜਾਬ ਕੈਮਿਸਟ ਐਸੋਸੀਏਸ਼ਨ। ਅੱਜ ਜਿਹੜੀ ਰੋਪੜ ਡਿਸਟ੍ਰਿਕਟ ਐਸੋਸੀਏਸ਼ਨ ਨੇ, ਸੁਦਰਸ਼ਨ ਜੀ ਐਜ਼ ਏ ਪ੍ਰੈਜ਼ੀਡੈਂਟ, ਉਹਨਾਂ ਨੇ ਇੱਕ ਮੀਟਿੰਗ ਰੱਖੀ ਸੀ ਆਪਣੇ ਨੰਗਲ ਦੇ ਵਿੱਚ। ਅੱਜ ਉਹਦੇ ਵਿੱਚ ਆਏ ਆ। ਅੱਜ ਸਾਰੇ ਹੀ ਯੂਨਿਟ ਦੇ ਪ੍ਰੈਜ਼ੀਡੈਂਟ ਤੇ ਸੈਕਟਰੀ ਦੇ ਨਾਲ ਅਸੀਂ ਆਪਣੇ ਵਿਚਾਰ ਸਾਂਝੇ ਕੀਤੇ ਨੇ ਔਰ ਪਾਰਟਿਕੂਲਰਲੀ ਉਹਨਾਂ ਦੇ ਉੱਤੇ ਅਸੀਂ ਡਰੱਗ ਦੇ ਨਾਲ ਸੰਬੰਧਿਤ ਜਿਹੜੀਆਂ ਸਮੱਸਿਆਵਾਂ ਆ ਰਹੀਆਂ, ਉਹਦੇ ਉੱਤੇ ਵਿਚਾਰ ਵਟਾਂਦਰਾ ਕੀਤਾ। ਰੀਸੈਂਟਲੀ ਸੈਂਟਰ ਗਵਰਨਮੈਂਟ ਨੇ ਅਰਾਊਂਡ 159 ਡਰੱਗ ਦੇ ਉੱਤੇ ਬੈਨ ਲਗਾਇਆ ਹੈ। ਅੱਜ ਸਾਰੇ ਮੈਂਬਰਾਂ ਨੂੰ ਇਸ ਚੀਜ਼ ਦਾ ਦੱਸਿਆ ਕਿ ਇਹ ਬੈਨ ਜਿਹੜਾ ਹੈ, ਜਿਹੜੀ ਵੀ ਕੰਪਨੀਆਂ ਨੇ, ਉਹ ਹਾਈ ਕੋਰਟ ਦੇ ਵਿੱਚੋਂ ਆਰਡਰ ਆਏ ਨੇ, ਨੈਕਸਟ ਡੇਟ ਮਿਲੀ ਹੈ, ਉਹਨਾਂ ਦੇ ਉੱਪਰ ਹੀ ਉਹਨਾਂ ਦਾ ਉਹ ਲਾਗੂ ਹੈ। ਅਦਰਵਾਈਜ਼ ਕੋਈ ਵੀ ਕੈਮਿਸਟ ਐਸੀ ਦਵਾਈ ਨਾ ਵੇਚੇ ਜਿਹਦੇ ਉੱਤੇ ਕਿ ਆਪਣੇ ਡਰੱਗ ਵਿਭਾਗ ਨੇ ਉਹਦੇ ਉੱਤੇ ਬੈਨ ਲਗਾਇਆ ਹੈ। ਉਸ ਤੋਂ ਇਲਾਵਾ ਕੈਮਿਸਟ ਸਾਰਿਆਂ ਨੂੰ ਰਿਕੁਐਸਟ ਕੀਤੀ ਗਈ ਹੈ ਕਿ ਸਾਡੇ ਮਾਨਯ ਮੁੱਖ ਮੰਤਰੀ ਪੰਜਾਬ ਸ਼੍ਰੀ ਭਗਵੰਤ ਮਾਨ ਜੀ, ਸਿਹਤ ਮੰਤਰੀ ਬਲਬੀਰ ਸਿੰਘ ਨੇ, ਉਹਨਾਂ ਨੇ ਜਿਹੜਾ ਇੱਕ ਹੁਕਮ ਜਾਰੀ ਕੀਤਾ ਹੈ ਕਿ ਪ੍ਰੀਗਾਬਾਲਿਨ ਦੇ ਉੱਪਰ ਜਿਹੜੀ 300 ਮਿਲੀਗ੍ਰਾਮ ਹੈ, ਉਹ ਨਸ਼ੇ ਦੇ ਵਿੱਚ ਵੀ ਕਈ ਲੋਕ ਯੂਜ਼ ਕਰਦੇ ਨੇ ਤੇ ਉਹ ਬਿਲਕੁਲ ਜਿਹੜੀ ਹੈ ਹੁਣ ਨਾ ਦਿੱਤੀ ਜਾਵੇ। ਅਸੀਂ ਸਰਕਾਰ ਅੱਗੇ ਬੇਨਤੀ ਕਰਦੇ ਹਾਂ ਆਪਣੀ ਪੰਜਾਬ ਕੈਮਿਸਟ ਐਸੋਸੀਏਸ਼ਨ ਵੱਲੋਂ ਕਿ ਜਿਹੜੀਆਂ ਕੰਪਨੀਆਂ ਇਹ ਬਣਾ ਰਹੀ ਹੈ, ਪਿੱਛੋਂ ਕਿਉਂ ਨਹੀਂ ਬੰਦ ਕਰ ਦਿੱਤੀ ਜਾਂਦੀ? ਔਰ ਜਿਹੜੇ ਪੁਲਿਸ ਡਿਪਾਰਟਮੈਂਟ ਨੂੰ ਜਿਹੜੇ ਹੁਕਮ ਜਾਰੀ ਕੀਤੇ ਗਏ ਨੇ ਔਰ ਫਤਿਹਗੜ੍ਹ ਸਾਹਿਬ ਤੇ ਹੋਰ ਜਿਹੜੇ ਜ਼ਿਲ੍ਹਿਆਂ ਦੇ ਵਿੱਚ ਪੋਸਟਰ ਪੁਲਿਸ ਵੱਲੋਂ ਲਗਾਏ ਜਾ ਰਹੇ ਆ ਸਾਡੇ ਕੈਮਿਸਟਾਂ ਨੂੰ ਬਦਨਾਮ ਕੀਤੇ ਜਾਣ ਲਈ, ਉਹਦੇ ਲਈ ਅਸੀਂ ਆਪਣੇ ਲੁਧਿਆਣਾ ਦੇ ਵਿੱਚ ਮੀਟਿੰਗ ਵੀ ਕੀਤੀ ਹੈ। ਜੇ ਪੁਲਿਸ ਨੇ ਇਹ ਧੱਕੇਸ਼ਾਹੀ ਆਪਣੀ ਬੰਦ ਨਹੀਂ ਕੀਤੀ ਤੇ ਅਸੀਂ ਆਪਣੀ ਸ਼ਾਰਟਲੀ ਆਲ ਇੰਡੀਆ the Organisation of Chemist and Druggist the meeting Punjab ਦੇ ਵਿੱਚ ਹੋਣ ਜਾ ਰਹੀ ਹੈ, ਜਿਹਦੇ ਕਿ 12 ਲੱਖ ਤੋਂ ਜ਼ਿਆਦਾ ਸਾਡੇ ਸਦੱਸਿਆ ਨੇ ਔਰ ਮੀਟਿੰਗ ਪੰਜਾਬ ਦੇ ਵਿੱਚ ਹੋ ਰਹੀ ਹੈ। ਕੋਈ ਨਾ ਕੋਈ ਅਸੀਂ ਸਟੈਪ ਲਵਾਂਗੇ। ਅਮੈਂਡਡ ਡਰੱਗ ਪਾਲਿਸੀ ਦੇ ਉੱਤੇ ਜਿਹੜੀ 2020 ਦਸੰਬਰ ਦੇ ਵਿੱਚ ਪ੍ਰੀਵੀਅਸ ਗਵਰਨਮੈਂਟ ਨੇ ਕੀਤੀ ਸੀ, ਸਰਕਾਰ ਨੂੰ ਅਸੀਂ ਬੇਨਤੀ ਕੀਤੀ ਹੈ ਕਿ ਉਹ 'ਚ ਕਈ ਖਾਮੀਆਂ ਹੈ। ਰੀਨਿਊਅਲ ਦੇ ਉੱਪਰ ਅਗਰ ਡਰੱਗ ਲਾਇਸੈਂਸ ਕਰਨਾ, ਉਹਦੇ ਉੱਤੇ ਕਈ ਖਾਮੀਆਂ, ਉਹਨਾਂ ਨੂੰ ਦੂਰ ਕੀਤਾ ਜਾਵੇ ਔਰ ਸਾਨੂੰ ਬੁਲਾ ਕੇ ਸਾਡੇ ਨਾਲ ਕੀਤਾ ਜਾਵੇ। ਅਸੀਂ ਆਪਣੇ ਕਮਿਸ਼ਨਰ ਅਨੁਭਵ ਤ੍ਰਿਖਾ ਜੀ ਦੇ, ਮੁੱਖ ਮੰਤਰੀ ਸਾਹਿਬ ਦੇ, ਬਲਬੀਰ ਸਿੰਘ ਦੇ ਔਰ ਸਾਡੇ ਜਿਹੜੇ ਵਿਭਾਗ ਦੇ ਸੰਜੀਵ ਗਰਗ ਜੀ ਨੇ, ਜੁਆਇੰਟ ਕਮਿਸ਼ਨਰ, ਉਹਨਾਂ ਦਾ ਧੰਨਵਾਦ ਕਰਦੇ ਹਾਂ ਕਿ ਨੈਕਸਟ ਵੀਕ ਉਹਨਾਂ ਨੇ ਸਾਨੂੰ ਮੀਟਿੰਗ ਤੇ ਬੁਲਾਇਆ ਹੈ। ਸਾਨੂੰ ਪੂਰੀ ਉਮੀਦ ਹੈ ਕਿ ਜਿਹੜੇ ਵੀ ਸਾਡੇ for the benefit of the Punjab government ਔਰ ਕੈਮਿਸਟ ਆਰਗੇਨਾਈਜੇਸ਼ਨ ਲਈ ਬੈਟਰ ਹੋਣਗੇ, ਉਹਦੇ ਉੱਤੇ ਵਿਚਾਰ ਕਰਕੇ ਉਹਨਾਂ ਨੂੰ ਸੋਲਵ ਇਮੀਡੀਏਟਲੀ ਕੀਤਾ ਜਾਏਗਾ। ਅੱਜ ਅਸੀਂ ਕਿਉਂਕਿ ਪੰਜਾਬ ਫਾਰਮੇਸੀ ਕੌਂਸਲ ਦੇ ਇਲੈਕਸ਼ਨ ਵੀ ਅਨਾਉਂਸ ਹੋ ਚੁੱਕੇ ਨੇ, ਸੁਸ਼ੀਲ ਬਾਂਸਲ ਜੀ, ਸੁਰਿੰਦਰ ਸ਼ਰਮਾ ਜੀ, ਉਹਨਾਂ ਦੀ ਟੀਮ ਜਿਹੜੀ ਹੈ ਅੱਜ ਇੱਥੇ ਆਈ ਹੈ, ਤੁਹਾਡੇ ਨਾਲ ਰੂਬਰੂ ਹੋਈ ਹੈ। ਅਸੀਂ ਤਾਂ ਸਾਰੇ ਹੀ ਆਪਣੇ ਕੈਮਿਸਟ ਭਰਾਵਾਂ ਨੂੰ ਅਪੀਲ ਕਰਦੇ ਆ ਕਿ ਆਪਣੇ ਜਿੰਨੇ ਵੀ ਤੁਹਾਡੀ ਦੁਕਾਨਾਂ ਦੇ ਉੱਤੇ ਕੰਪੀਟੈਂਟ ਪਰਸਨਸ ਨੇ, ਫਾਰਮਾਸਿਸਟ ਨੇ ਔਰ ਮੇਰੇ ਵੀਰ ਜਿਹੜੇ ਫਾਰਮਾਸਿਸਟ ਵੀ ਨੇ, ਸਿਵਲ ਹਸਪੀਟਲ ਜਾਂ ਹੋਰ ਵੀ ਅਦਾਰਿਆਂ 'ਚ ਕੰਮ ਕਰਦੇ ਨੇ, ਉਹ ਮੈਡੀਕਲ ਰਿਪਰੈਜ਼ੈਂਟੇਟਿਵ ਜਿਨ੍ਹਾਂ ਨੇ ਬੀ ਫਾਰਮੇਸੀ ਤੇ ਡੀ ਫਾਰਮੇਸੀ ਕੀਤੀ ਹੋਈ ਹੈ ਔਰ ਵੱਖ-ਵੱਖ ਮੈਡੀਕਲ ਕਾਲਜਾਂ ਦੇ ਵਿੱਚ ਜਾਂ ਸਿਵਲ ਹਸਪੀਟਲ ਦੇ ਵਿੱਚ ਜਾਂ ਦੂਸਰੇ ਜਿਹੜੇ ਅਦਾਰੇ ਨੇ, ਉਹਨਾਂ ਦੇ ਵਿੱਚ ਕੰਮ ਕਰਦੇ ਨੇ, ਸਾਰੇ ਇਸ ਟੀਮ ਨੂੰ ਵੋਟ ਪਾਣ। 7, 9, 12, 13, 14 ਤੇ 15 ਜਿਹੜਾ ਸਾਡੇ ਕੈਂਡੀਡੇਟ ਨੇ, ਤਾਂ ਕਿ ਜਿਹੜੇ ਸੁਧਾਰ ਅਸੀਂ ਪਿਛਲੇ 2 ਸਾਲ ਤੋਂ ਸੁਸ਼ੀਲ ਜੀ ਨੇ ਫਾਰਮੇਸੀ ਕੌਂਸਲ ਆਫ ਪੰਜਾਬ ਦੇ ਵਿੱਚ ਲਿਆਂਦੇ ਨੇ, ਫਰਦਰ ਵੀ ਕੀਤੇ ਜਾਣ। ਸਾਨੂੰ ਉਹਨਾਂ ਨੇ ਪੂਰਾ ਭਰੋਸਾ ਦਿਵਾਇਆ ਕਿ ਕੈਮਿਸਟਾਂ ਦੀ ਫਾਰਮਾਸਿਸਟਾਂ ਦੇ ਲਈ ਔਰ ਰੀਨਿਊ ਦੇ ਉੱਤੇ ਅਗਰ ਮੇਰੇ ਪੰਜਾਬ ਦੇ ਸਾਰੇ ਹੀ ਫਾਰਮਾਸਿਸਟਾਂ ਨੂੰ ਕਿਸੇ ਦੀ ਪ੍ਰੋਬਲਮ ਅਗਰ ਆਏਗੀ, ਮੈਂ ਰਿਸਪੌਂਸੀਬਲ ਆ। ਸਾਨੂੰ ਉਹਨਾਂ ਨੇ ਸ਼ੋਰ। ਇੱਕ ਵਾਰੀ ਫੇਰ ਮੈਂ ਆਪਣੇ ਰੋਪੜ ਡਿਸਟ੍ਰਿਕਟ ਐਸੋਸੀਏਸ਼ਨ ਸੁਦਰਸ਼ਨ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਹੜਾ ਕਿ ਅੱਜ ਸਾਨੂੰ ਬੁਲਾ ਕੇ ਤੁਹਾਡੇ ਸਾਰਿਆਂ ਨਾਲ ਰੂਬਰੂ ਕਰਾਇਆ।